ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi Ugrahan। ਜਿਹੜੇ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਧਨੌਲਾ ਮੰਡੀ, ਜਿਹੜੀ ਕਿ ਮਹੀਨੇ 'ਚ ਦੋ ਵਾਰ 11 ਤੇ 27 ਤਰੀਕ ਨੂੰ ਲੱਗਦੀ ਆ। ਦੋਸਤੋ, ਅੱਜ ਦੀ ਵੀਡੀਓ ਆ ਜਿਹੜੀ ਇਹ ਆਪਾਂ ਧਨੌਲਾ ਮੰਡੀ ਦਾ ਫੁੱਲ ਵਲੌਗ ਬਣਾਵਾਂਗੇ ਦੋਸਤੋ, ਸਾਰੀ ਮੰਡੀ ਦੇ ਦਰਸ਼ਨ ਕਰਾਵਾਂਗੇ ਤੇ ਵਿੱਚ ਹੀ ਤੁਹਾਨੂੰ ਪਸ਼ੂਆਂ ਦੇ, ਗਾਵਾਂ ਦੇ, ਮੱਝਾਂ ਦੇ ਰੇਟ ਦੱਸਾਂਗੇ ਤੇ ਵਲੌਗ ਨਾਲ ਐਂਡ ਤੱਕ ਜੁੜੇ ਰਹੋ ਦੋਸਤੋ। ਸਾਰੀ ਮੰਡੀ ਦੇ ਦਰਸ਼ਨ ਕਰਾਵਾਂਗੇ ਕੱਲੀ ਕੱਲੀ ਚੀਜ਼ ਦੇ। ਆਹ ਗਾਵਾਂ ਦੇਖ ਸਕਦੇ ਹੋ ਦੋਸਤੋ, ਪੂਰੀਆਂ ਦੋ ਟੌਪ ਦੀਆਂ ਬਹੁਤ ਵੱਡੇ ਹਵਾਨੇ ਦੀਆਂ ਗਾਵਾਂ ਜਾ ਰਹੀਆਂ ਨੇ। ਆਜੋ ਅੱਗੇ ਤੁਹਾਨੂੰ ਮੰਡੀ ਲੈ ਕੇ ਚੱਲਦੇ ਹਾਂ, ਸਾਰੀ ਮੰਡੀ ਦੇ ਕਰਾਉਣੇ ਆ ਦਰਸ਼ਨ। ਜੁੜੇ ਰਹੋ ਦੋਸਤੋ ਵਲੌਗ ਨਾਲ ਐਂਡ ਤੱਕ।
ਪਸ਼ੂਆਂ ਦੀਆਂ ਵੱਖ-ਵੱਖ ਬਿਮਾਰੀਆਂ ਜਿਵੇਂ ਕਿ
ਆਹ ਧਨੌਲਾ ਮੰਡੀ ਦੀਆਂ ਮੱਝਾਂ ਨੇ ਦੋਸਤੋ, ਵਿੱਚ ਕੁਝ ਜਾਨਵਰਾਂ ਦੇ ਰੇਟ ਵੀ ਪੁੱਛਾਂਗੇ ਆਪਾਂ ਵੀਡੀਓ ਦੇ ਵਿੱਚ ਹੀ। ਬਾਕੀ ਪੂਰੀ ਮੰਡੀ ਦਾ ਗੇੜਾ ਲਵਾਵਾਂਗੇ ਤੁਹਾਨੂੰ, ਸਾਰੀ ਮੰਡੀ ਦੇ ਕਰਾਵਾਂਗੇ ਦਰਸ਼ਨ ਤੇ ਨਾਲੇ ਅੱਜ ਦੇ ਰੇਟ ਕੀ ਚੱਲ ਰਹੇ ਨੇ ਦੋਸਤੋ, ਇਹ ਰੇਟ ਵੀ ਦੱਸਾਂਗੇ। ਆ ਸਾਹਮਣੇ ਗਾਂ ਦੇਖ ਸਕਦੇ ਹੋ, ਬਹੁਤ ਵੱਡੇ ਹਵਾਨੇ ਦੀ ਆ। ਨੇੜੇ ਤੋਂ ਹਵਾਨਾ ਦਿਖਾ ਦੇਣਾ, ਥਣ ਦਿਖਾ ਦੇਣਾ ਇਹਦੇ ਮੈਂ। ਕ੍ਰਾਸ ਦੇ ਵਿੱਚ ਆ ਦੋਸਤੋ ਥੋੜੀ ਜੀ। ਬਾਕੀ ਗੱਲਬਾਤ ਬਾਈ ਨਾਲ ਕਰਦੇ ਆ ਤੇ ਰੇਟ ਵੀ ਪੁੱਛਦੇ ਆ ਇਹਦਾ ਕੀ ਕਹਿੰਦਾ। ਕੀ ਹਾਲ ਆ ਬਾਈ ਜੀ?
ਵਧੀਆ।
ਬਾਈ ਜੀ, ਕੀ ਨਾਮ ਆ ਆਪਣਾ?
ਰਾਮ ਸਿੰਘ।
ਰਾਮ ਸਿੰਘ, ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ ਹਾਂਜੀ।
ਕਿੱਥੇ ਤੋਂ ਆਏ ਹੋ?
ਇਹ ਲੋਕਲ ਹੀ ਆ, ਧਨੌਲੇ ਤੋਂ।
ਧਨੌਲੇ ਤੋਂ।
ਹਾਂਜੀ।
ਪਿੱਛੇ ਮੀਣੀ ਝੋਟੀ ਵੀ ਲੈ ਕੇ ਆਏ ਸੀ ਇੱਕ ਵਾਰੀ ਆਪਣੇ ਚੈਨਲ ਦੀ ਪਾਈ ਸੀ।
ਹਾਂਜੀ ਹਾਂਜੀ ਹਾਂਜੀ। ਅੱਜ ਵੀ ਮੀਣੀ ਹੈਗੀ ਆ ਬਾਈ ਆਪਣੇ।
ਹੈਗੀ ਹੈ?
ਹਾਂਜੀ।
ਇਹ ਗਾਂ ਦਾ ਕਿੰਨਵਾਂ ਸੂਆ ਬਾਈ?
ਗਾਂ ਦਾ ਤੀਜਾ ਸੂਆ ਬਾਈ।
ਤੀਜਾ ਸੂਆ। ਸੂਈ ਹੋਈ ਆ?
ਨਹੀਂ, ਗੱਭਣ ਬਾਈ।
ਗੱਭਣ ਹੈ।
ਹਾਂਜੀ, 5 ਦਿਨ ਪਏ ਨੇ ਜੀ।
5 ਦਿਨ। ਦੂਜੇ ਸੂਏ ਦਾ ਕੀ ਰਿਕਾਰਡ ਆ ਦੁੱਧ ਦਾ?
ਇਹਦਾ 25 ਕਿਲੋ ਦਾ ਜੀ।
ਇਸ ਵਾਰ ਕਿੰਨੀ ਕੁ ਉਮੀਦ ਆ?
30 ਕਿਲੋ ਦੁੱਧ ਦੇ ਦੇ ਜੀ।
30 ਕਿਲੋ। ਕ੍ਰਾਸ ਦੇ ਵਿੱਚ ਆ ਬਾਈ, ਹਨਾ?
ਹਾਂ, ਕ੍ਰਾਸ ਦੇ ਵਿੱਚ ਹੈ।
ਰੇਟ ਕੀ ਕਰਦੇ ਆ ਇਹਦਾ?
ਰੇਟ 65,000 ਰੁਪਏ।
ਕਿੰਨੇ ਦੀ ਛੱਡ ਦਾਂਗੇ ਬਾਈ ਆਪਾਂ?
55,000 ਦੇ ਦੇ।
55 ਦੀ। ਨੰਬਰ ਬੋਲ ਦਿਓ ਆਪਣਾ।
95925।
ਹਾਂਜੀ।
71704।
ਇੱਕ ਵਾਰੀ ਫੇਰ ਬੋਲ ਦਿਓ।
95925।
ਹਾਂਜੀ।
71704।
ਖੋਲ ਕੇ ਤੋਰ ਦੋਗੇ ਗਾਂ ਥੋੜੀ?
ਖੋਲ ਕੇ ਤੋਰੀ ਬਾਬੇ।
ਦੋਸਤੋ, ਤੀਜੇ ਸੂਏ ਗਾਂ, ਇੱਧਰ ਤੋਂ ਦੇਖ ਸਕਦੇ ਹੋ ਹਵਾਨਾ ਤੇ ਬਾਕੀ ਜਦੋਂ ਤੁਰੂਗੀ ਉਦੋਂ ਜੱਜਮੈਂਟ ਕਰ ਲਿਓ ਹਵਾਨੇ ਦੀ ਸਾਰੀ। ਤੀਜੇ ਸੂਏ ਸੂਣ ਚ ਬਾਈ ਕਹਿੰਦਾ 5-7 ਦਿਨ ਬਾਕੀ ਨੇ ਦੋਸਤੋ। ਕ੍ਰਾਸ ਦੇ ਵਿੱਚ ਆ ਗਈ, ਗਰਮੀ ਚੱਲਣ ਵਾਲੀ ਗਾਂ। ਤੇ ਬਾਕੀ ਚਾਰੋਂ ਥਣ ਨੇ ਜਿਹੜੇ ਪੂਰੇ ਸੋਹਣੇ ਲੱਗੇ ਨੇ ਦੋਸਤੋ, ਦੂਰੀ ਤੋਂ ਲੱਗੇ ਨੇ। ਚਾਰੋਂ ਥਣ ਨਿਖੜਵੇਂ ਨੇ ਆਪਸ ਦੇ ਵਿੱਚ, ਮੁੱਠੀ ਦੀ ਚਵਾਈ ਵਾਲੇ ਪੂਰੇ ਟੌਪ ਦੇ ਸੋਹਣੇ ਥਣ ਲੱਗੇ ਨੇ। ਤੇ ਬਾਕੀ ਬਾਈ ਨੇ 55,000 ਰੁਪਈਆ ਕਿਹਾ, ਲੈਣ ਦੇਣ ਵਾਲਾ ਫਿਕਸ ਰੇਟ। ਬਾਕੀ ਦੋਸਤੋ, ਤੁਸੀਂ ਬਾਈ ਦਾ ਨੰਬਰ ਮੈਂ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਜਿਹਨੂੰ ਵੀ ਗਾਂ ਪਸੰਦ ਆਊਗੀ ਖਰੀਦ ਸਕਦੇ ਹੋ। ਇੱਧਰ ਤੋਂ ਹਵਾਨਾ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦਿੰਦਾ।
ਝੋਟੀ ਕਿਹੜੀ ਆ ਬਾਈ ਪੂਰੀ?
ਉਹ ਪਰਲੀਆਂ ਵੀਰੇ ਦੋਨਾਂ ਦੀ ਪਾ ਦੇ ਯਾਰ।
ਠੀਕ ਹੈ ਜੀ। ਦੋ ਝੋਟੀਆਂ ਦਿਖਾਉਣੇ ਆ ਦੋਸਤੋ ਹੋਰ, ਤੇ ਬਾਕੀ ਉਹਨਾਂ ਦਾ ਰੇਟ ਵੀ ਬਾਈ ਤੋਂ ਵੀਡੀਓ 'ਚ ਹੀ ਕਰਾਵਾਂਗੇ।
ਆ ਜਾ, ਕਿਹੜੀ ਤੋਰਾ ਪਹਿਲਾਂ ਦੱਸ ਆਈ ਕੱਢਾਂ।
ਆਹ ਖੋਲ ਦੇ ਬਾਈ।
ਲਓ ਜੀ ਵੀਰੇ,
ਮੀਣੀ ਝੋਟੀ ਦੇਖ ਲਓ ਦੋਸਤੋ, ਸੂਈ ਸਮਾਰੀ ਝੋਟੀ ਹੈ ਤੇ ਬਾਕੀ ਦੇਖ ਸਕਦੇ ਹੋ ਬਹੁਤ ਵੱਡੇ ਹਵਾਨੇ ਦੀ ਆ। ਥੋੜਾ ਹੌਲੀ ਚਲਾਓ।
20 ਸੇਰੀ ਆ ਜੀ ਪੂਰੀ।
ਹਵਾਨਾ ਦੇਖ ਸਕਦੇ ਹੋ ਦੋਸਤੋ, ਬਹੁਤ ਵੱਡੇ ਹਵਾਨੇ ਦੀ ਹੈ ਤੇ ਮੋਟੇ ਦੁੱਧ ਵਾਲੇ ਥਣ ਲੱਗੇ ਨੇ, ਦਰਮਿਆਨੇ ਕੱਦ ਕਾਠ 'ਚ, ਚੌੜੇ ਢਾਂਚੇ 'ਚ ਦੋਸਤੋ, ਜਾਨ ਵਾਲੀ ਝੋਟੀ ਹੈ। ਬਾਕੀ ਅਗਲੀ ਗੱਲਬਾਤ ਡਿਟੇਲ ਇਹਦੀ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਨੰਬਰ ਬਾਈ ਉਹਨਾਂ ਦਾ ਸਕਰੀਨ ਤੇ ਲਾ ਦਾਂਗੇ ਦੋਸਤੋ। ਜਿਹਨੂੰ ਝੋਟੀ ਪਸੰਦ ਆਊਗੀ ਨੇੜ ਆ ਕੇ ਤਸੱਲੀ ਕਰਕੇ ਖਰੀਦ ਲਿਓ। ਬਾਈ ਤੋਂ ਆਪਾਂ ਇਹਦੀ ਡਿਟੇਲ ਪੁੱਛ ਲੈਂਦੇ ਹਾਂ ਹੁਣ, ਤੇ ਇੱਕ ਵਾਰੀ ਤੁਹਾਨੂੰ ਮੈਂ ਥਣ ਹੋਰ ਦਿਖਾ ਦੇਣਾ ਨੇੜ ਤੋਂ। ਹਲਕੀ ਸਾਈਡ ਜ਼ਰੂਰ ਚੱਕਦੀ ਆ ਲੇਵੇ 'ਚ। ਬਾਕੀ ਇੱਧਰ ਤੋਂ ਦਿਖਾ ਦੇਣਾ ਦੋਸਤੋ ਲੇਵਾ।
ਓਏ ਬੋਲੀ ਓਏ।
ਸਤਿ ਸ੍ਰੀ ਅਕਾਲ ਬਾਈ, ਨਾਮ ਕੀ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਪੰਮਾ ਜੀ, ਧਨੌਲਾ ਲੋਕਲ ਜੀ।
ਕਿਹੜੇ ਪਿੰਡ ਤੋਂ ਆਏ ਹੋ? ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ ਵੀਰੇ।
ਕਿੰਨਵੇਂ ਸੂਏ ਸੂਏ ਝੋਟੀ ਇਹ?
ਇਹ ਚੌਥੇ ਸੂਈ ਹੈ ਜੀ ਹੁਣ,
ਚੌਥੇ ਸੂਏ। ਬੱਚਾ ਕੀ ਆ ਨਾਲ ਦੇ?
ਮਗਰ ਕੱਟੀ ਹੈ, ਕੱਟੀ ਹੈ ਜੀ।
ਕੱਟੀ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 8 ਦਿਨ ਹੋ ਗਏ ਅੱਜ।
8 ਦਿਨ। ਕਿੰਨਾ ਕੁ ਦੁੱਧ ਤਿਆਰ ਹੈ ਇਸ ਟਾਈਮ?
ਦੁੱਧ ਹੈਗਾ ਜੀ 16 ਕਿਲੋ, ਬੋਲੀ ਬੋਲੀ ਆ।
16 ਕਿਲੋ ਬੋਲੀ ਤਿਆਰ ਹੈ। ਕਿੰਨੇ ਕੁ ਦੁੱਧ ਦੀ ਉਮੀਦ ਹੈ ਇਹ ਤੋਂ?
ਉਮੀਦ ਜੀ 20 ਕਿਲੋ ਦੀ।
ਹਾਂਜੀ ਵੀ ਕਿੰਨੇ? 20 ਕਿਲੋ ਦੁੱਧ ਕੱਢ ਦੂਗੀ।
ਹਾਂਜੀ।
ਰੇਟ ਕੀ ਆ ਬਾਈ ਇਹਦਾ?
ਮੁੱਲ ਤਾਂ 1.50 ਜੀ।
1.5 ਲੱਖ।
ਹਾਂਜੀ।
ਕਿੰਨੇ ਦੀ ਛੱਡ ਦੋਗੇ ਲਾਸਟ?
1.35 ਦੀ।
ਆਪਣਾ ਨੰਬਰ ਬੋਲ ਦਿਓ ਬਾਈ।
94659 11994, 94659 11994।
ਹਾਂਜੀ, ਇੱਕ ਵਾਰੀ ਫੇਰ ਬੋਲ ਦੇ ਬਾਈ। ਹਾਂਜੀ ਠੀਕ ਆ ਬਾਈ। ਜਿਹੜੀ ਉਹ 2 ਨੰਬਰ ਤੇ ਝੋਟੀ ਦਿਖਾਵਾਂਗੇ ਆਪਾਂ, ਉਹਦੀ ਕੀ ਡਿਟੇਲ ਆ?
ਇਹ ਜੀ 1.45 ਆ ਜੀ।
ਅੱਛਾ, ਇੱਕ ਵਾਰੀ ਘੁਮਾ ਦੇ। ਆ ਦੋਸਤੋ 2 ਨੰਬਰ ਵਾਲੀ ਮੱਝ ਦੇਖ ਸਕਦੇ ਹੋ, ਬਹੁਤ ਵੱਡੇ ਹਵਾਨੇ ਦੀ ਆ ਦੋਸਤੋ, ਚਾਰੋਂ ਥਣ ਨਿਖੜਵੇਂ ਲੱਗਿਆ ਪੂਰੀ ਦੂਰੀ ਤੇ। ਤੇ ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲਾਂਗੇ। ਇੱਕ ਵਾਰੀ ਤੁਰਦੀ ਦੇਖ ਲਓ ਝੋਟੀ ਤੇ ਹਵਾਨਾ ਦੇਖ ਲਓ ਦੋਸਤੋ, ਬਹੁਤ ਵੱਡਾ ਹਵਾਨਾ, ਭਾਰੀ ਹਵਾਨੇ ਦੀ ਆ। ਬਾ ਕਮਾਲ ਆ ਬਾਈ। ਇਹ ਦੋਸਤੋ ਧਨੌਲਾ ਮੰਡੀ ਦੀਆਂ ਮੱਝਾਂ ਨੇ। ਅੱਜ 11 ਤਰੀਕ ਨੂੰ ਆਪਾਂ ਧਨੌਲਾ ਮੰਡੀ ਤੇ ਪਹੁੰਚੇ ਹੋਏ ਆ। ਤੇ ਇੱਧਰ ਤੋਂ ਹਵਾਨਾ ਦਿਖਾਵਾਂ ਦੋਸਤੋ, ਇਹ ਥਣ ਦਿਖਾਵਾਂ ਮੱਝ ਦੇ, ਪੂਰੇ ਟੌਪ ਦੇ ਥਣ ਲੱਗੇ ਨੇ, ਚਾਰੋਂ ਥਣ ਪੂਰੇ ਮੋਟੇ ਨੇ ਦੋਸਤੋ। ਤੇ ਮੈਂ ਅੱਗੇ ਤੋਂ ਹਵਾਨਾ ਵੀ ਦਿਖਾਉਣਾ ਚਾਹੂੰਗਾ। ਪੈਰ ਪਿੱਛੇ ਕਰੋ। ਇੱਧਰ ਤੋਂ ਦੇਖ ਸਕਦੇ ਹੋ ਦੋਸਤੋ, ਹਵਾਨੇ ਦੇ ਉੱਤੇ ਨਾੜਾਂ ਨੇ ਜਿਹੜੀਆਂ ਦੁੱਧ ਦਾ ਪ੍ਰਮਾਣ ਕਰਦੀਆਂ ਨੇ, ਦੇਖ ਸਕਦੇ ਹੋ। ਇੱਧਰ ਤੋਂ ਆ ਮਿਲਕ ਵੇਨ ਜਾਂਦੀ ਆ ਬਹੁਤ ਮੋਟੀ, ਤੇ ਬਾਕੀ ਨਾੜਾਂ ਦੀ ਫੁਲਕਾਰੀ ਆ ਹਵਾਨੇ ਤੇ। ਬਾਕੀ ਚਾਰੋਂ ਥਣ ਦੋਸਤੋ ਮੋਟੇ ਨੇ, ਪੂਰੀ ਦੂਰੀ ਤੇ ਲੱਗੇ ਨੇ। ਬਾਕੀ ਅਗਲੀ ਡਿਟੇਲ ਇਹਦੀ ਆਪਾਂ ਬਾਈ ਜੀ ਨੂੰ ਪੁੱਛ ਲੈਂਦੇ ਆ। ਬਾਈ ਇਹ ਕਿੰਨਵੇਂ ਸੂਏ ਸੂਈ ਆ?
ਇਹ ਤੀਜੇ ਆ ਜੀ।
ਤੀਜੇ ਸੂਏ।
ਹਾਂਜੀ ਵੀਰੇ, ਇਹਨੂੰ 8 ਦਿਨ ਹੋ ਗਏ ਜੀ ਅੱਜ।
ਕਿੰਨੇ ਦਿਨ ਹੋ ਗਏ? 8 ਦਿਨ। ਇਹ ਥੱਲੇ ਬੋਲਾ ਕਿੰਨਾ ਤਿਆਰ ਹੈ?
ਦੋਨੇ ਜੋੜੇ ਵੀ। ਦੁੱਧ ਤਿਆਰ ਜੀ, ਦੁੱਧ ਹੋਈ 18 ਕਿਲੋ ਤਿਆਰ ਹੁਣ।
ਹਾਂਜੀ, ਇਸ ਟਾਈਮ ਕਿੰਨਾ ਕੁ ਕੱਢ ਦੂਗੀ ਇਹ?
ਹਾਂਜੀ। ਚੋਣ ਚੋਣ ਦਾ ਜੀ ਦੁੱਧ ਦੇ ਜੀ 20 22 20 22।
ਹਾਂਜੀ, 20-22 ਕਿਲੋ।
ਹਾਂਜੀ।
ਇਹਦਾ ਰੇਟ ਕਿੰਨਾ ਬਾਈ?
ਇਹਦਾ 1.45 ਹੈ ਜੀ।
1.45। ਇਹ ਕਿੰਨੇ ਦੀ ਛੱਡਣੀ ਆ?
ਜਮਾਂ ਹੀ ਇੱਕੋ ਹੀ ਗੱਲ ਜੀ, ਇਹ ਦੇਵਾਂਗੇ ਜੀ 1.25 ਦੀ।
ਹਾਂਜੀ, 1,25,000 ਦੀ। ਹਾਂਜੀ, ਠੀਕ ਹੈ ਜੀ। ਦੋਸਤੋ, ਇਹ ਝੋਟੀ 1,25,000 ਦੀ ਤੇ ਬਾਈ ਕਹਿੰਦਾ ਇਹ 1,35,000 ਦੀ ਛੱਡ ਦਾਂਗੇ। ਮੀਣੀ ਝੋਟੀ ਜਿਹੜੀ 1 ਨੰਬਰ ਤੇ ਦਿਖਾਈ ਤੀ।
ਨੀਲੀ ਰਾਵੀ ਦੀ, ਨੀਲੀ ਰਾਵੀ।
ਇੱਕ ਝੋਟੀ ਹੋਰ ਦਿਖਾਉਣੇ ਆ, ਬਾਈ ਹੋਰਾਂ ਕੋਲੇ ਹੋਰ ਖੜੀ ਹੈ। ਆਹ 2 ਨੰਬਰ ਵਾਲੀ ਝੋਟੀ ਆ ਦੋਸਤੋ, ਮੂੰਹ ਮੱਥਾ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ 'ਚ ਹੈ।
इसका क्या मोल है जी?
ਆਹ 3 ਨੰਬਰ ਵਾਲੀ ਝੋਟੀ ਆ ਦੋਸਤੋ, ਇੱਕ ਵਾਰੀ ਮੂੰਹ ਮੱਥਾ ਦੇਖ ਲਓ, ਬਿਲਕੁਲ ਕੁੰਡੇ ਸਿੰਗਾਂ 'ਚ, ਨੀਲੀ ਰਾਵੀ ਦੇ ਵਿੱਚ ਆ ਜਾਂਦੀ ਆ। ਤੇ ਬਾਕੀ ਅਗਲੀ ਡਿਟੇਲ ਆਪਾਂ ਬਾਈ ਤੋਂ ਪੁੱਛ ਲਾਂਗੇ ਸਾਰੀ। ਬਾ ਕਮਾਲ ਆ ਬਾਈ। ਨੀਲੀ ਰਾਵੀ ਦੀ ਝੋਟੀ ਆ ਦੋਸਤੋ, ਦਰਮਿਆਨੇ ਕੱਦ ਕਾਠ 'ਚ, ਚੌੜੇ ਢਾਂਚੇ ਵਾਲੀ ਆ। ਇੱਕ ਵਾਰੀ ਥਣ ਹਵਾਨਾ ਮੈਂ ਤੁਹਾਨੂੰ ਇਹਦਾ ਵੀ ਦਿਖਾ ਦਿੰਦਾ ਨੇੜ ਤੋਂ, ਬਾਕੀ ਅਗਲੀ ਗੱਲਬਾਤ ਸਾਰੀ ਬਾਈ ਨੂੰ ਪੁੱਛ ਲਾਂਗੇ। ਦੋਸਤੋ, ਹਵਾਨੇ ਦੀਆਂ ਸਾਰੀਆਂ ਝੋਟੀਆਂ ਚੰਗੀਆਂ ਨੇ ਬਾਈ ਦੀਆਂ। ਤੇ ਬਾਕੀ ਇੱਧਰ ਚੱਲ ਕੇ ਬਾਈ ਨਾਲ ਗੱਲਬਾਤ ਕਰਦੇ ਆਂ, ਬਾਈ ਤੋਂ ਪੁੱਛ ਲੈਂਦੇ ਆ ਇਹਦਾ ਰੇਟ ਵੇਟ ਕਿੰਨਾ। ਬਾਈ, ਇਹਦੀ ਕੀ ਕੰਡੀਸ਼ਨ ਆ? ਇਹ ਵੀ ਸੂਈ ਹੋਈ ਆ?
ਇਹ ਵੀ ਤਾਜ਼ੀ ਹੈ ਜੀ।
ਅੱਛਾ, ਕਿੰਨੇ ਕੁ ਦਿਨਾਂ ਦੀ?
ਤੇ ਦੂਜਾ ਸੂਆ ਜੀ ਇਹਨੂੰ ਸੂਈ ਨੂੰ ਛੇਵਾਂ ਦਿਨ ਅੱਜ।
ਛੇਵਾਂ ਦਿਨ। ਇਹ ਥੱਲੇ ਕਿੰਨਾ ਕੁ ਬੋਲਾ?
ਬੌਲਾ ਹੋਈ ਜੀ ਥੱਲੇ 15 ਕਿਲੋ ਹੁਣ।
15 ਕਿਲੋ। ਹਾਂਜੀ। ਕਿੰਨਾ ਕੁ ਦੁੱਧ ਕੱਢ ਦੂ ਬਾਈ?
ਦੁੱਧ ਦਿਓ ਜੀ 16-17 ਕਿਲੋ।
16-17 ਕਿਲੋ। ਰੇਟ ਕੀ ਆ ਇਹਦਾ?
ਮੁੱਲ ਤਾਂ 1.5 ਲੱਖ ਹੈ ਜੀ ਇਹਦਾ।
ਕਿੰਨੇ ਦੀ ਛੱਡ ਦੋਗੇ?
ਇਹ ਦੇਵਾਂਗੇ ਜੀ 1.35 ਦੀ।
1,35,000 ਦੀ। ਬਾਈ ਜੀ, ਨੰਬਰ ਇੱਕ ਵਾਰੀ ਫੇਰ ਬੋਲਿਓ ਆਪਣਾ।
9465911994।
ਠੀਕ ਹੈ ਜੀ। ਦੋਸਤੋ, ਇਹਨਾਂ ਚੋਂ ਜਿਹੜੀਆਂ ਤਿੰਨੇ ਝੋਟੀਆਂ ਦਿਖਾਈਆਂ ਨੇ, ਕੋਈ ਵੀ ਝੋਟੀ ਪਸੰਦ ਆਉਂਦੀ ਹੈ, ਇਹ 3 ਨੰਬਰ ਤੇ ਦਿਖਾਈ ਆ ਨੀਲੀ ਰਾਵੀ ਦੀ ਝੋਟੀ, ਤੇ 2 ਨੰਬਰ ਤੇ ਆ ਕੁੰਡੀ ਝੋਟੀ ਦਿਖਾਈ ਤੀ ਦੋਸਤੋ, ਤੇ 1 ਨੰਬਰ ਤੇ ਆਪਾਂ ਮੀਣੀ ਝੋਟੀ ਦਿਖਾਈ ਤੀ। ਬਾਈ ਦਾ ਨੰਬਰ ਮੈਂ ਲਾ ਦੂੰਗਾ ਸਕਰੀਨ ਤੇ, ਜਿਹਨੂੰ ਇਹਨਾਂ ਚੋਂ ਕੋਈ ਵੀ ਝੋਟੀ ਪਸੰਦ ਆਊਗੀ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ, ਹੋਰ ਝੋਟੀਆਂ ਦੇ ਰੇਟ ਪੁੱਛਦੇ ਹਾਂ, ਤੇ ਹੋ ਸਕਿਆ ਤਾਂ ਇੱਕ ਅੱਧੀ ਗਾਂ ਦਾ ਰੇਟ ਵੀ ਪੁੱਛਾਂਗੇ ਹੋਰ ਵੀਡੀਓ 'ਚ। ਬਾਈ ਬਹੁਤ ਜਾਨਵਰ ਪਹੁੰਚੇ ਹੋਏ ਨੇ ਅੱਜ ਧਨੌਲਾ ਮੰਡੀ 'ਚ। ਬਾਕੀ ਆਪਾਂ ਉਹ ਗਾਂ ਦਿਖਾਉਣੇ ਆ ਤੁਹਾਨੂੰ, ਇੱਕ ਬਹੁਤ ਵੱਡੇ ਹਵਾਨੇ ਦੀ ਆ। ਡਿਟੇਲ ਉਹਦੀ ਸਾਰੀ ਆਪਾਂ ਬਾਈ ਨੂੰ ਪੁੱਛ ਲਾਂਗੇ ਤੇ ਦੇਖਦੇ ਹਾਂ। ਕ੍ਰੋਸ 'ਚ ਆ ਗਾਂ ਦੋਸਤੋ, ਗਰਮੀ ਚੱਲਣ ਵਾਲੀਆਂ ਗਾਵਾਂ ਨੇ ਇਹ। ਮੈਂ ਹਵਾਨਾ ਦਿਖਾ ਦੇਣਾ ਗਾਂ ਦਾ ਇੱਕ ਵਾਰੀ ਨੇੜੇ ਤੋਂ ਤੁਹਾਨੂੰ। ਆਪਣੀ ਕ੍ਰੋਸ 'ਚ ਆ ਦੋਸਤੋ, ਗਰਮੀ 'ਚ ਚੱਲਣ ਵਾਲੀ ਗਾਂ। ਥਣ ਪੂਰੀ ਦੂਰੀ ਤੇ ਲੱਗੇ ਨੇ ਆਪਸ ਦੇ ਵਿੱਚ, ਬਹੁਤ ਵੱਡੇ ਲੇਵੇ ਦੀ ਆ। ਬਾਕੀ ਤਾਜੀ ਸੂਈ ਹੋਈ ਆ ਦੋਸਤੋ। ਅਗਲੀ ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲਾਂਗੇ ਤੇ ਬਾਈ ਹੋਰਾਂ ਦਾ ਨੰਬਰ ਵੀ ਲਾ ਦਾਂਗੇ ਸਕਰੀਨ ਤੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਆਪਣੀ ਹੈਗਾ ਬਾਈ?
ਹਾਂਜੀ ਵੀਰੇ, ਧਨੌਲਾ ਹੀ ਆ ਵੀਰੇ, ਵਪਾਰ ਦਾ ਕੰਮ।
ਕਿਹੜੇ ਪਿੰਡੋਂ ਆਏ ਹੋ? ਧਨੌਲੇ। ਵਪਾਰ ਦਾ ਹੀ ਕੰਮ ਆ ਬਾਈ? ਵਪਾਰੀ ਬਹੁਤ ਨੇ ਯਾਰ ਧਨੌਲੇ 'ਚ।
ਹਾਂ ਵੀਰੇ, ਜਮਾ ਤਾਜੀ ਸੂਈ ਆ।
ਹੈਂ? ਅੱਛਾ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਬਾਈ 6 ਦਿਨ ਹੋ ਗਏ ਅੱਜ।
ਕਿੰਨਵੇਂ ਸੂਏ?
ਦੂਜੇ ਸੂਏ ਆ ਬਈ।
ਦੂਜੇ ਸੂਏ।
ਹਾਂ, ਐ ਵੇਲੇ 20 ਕਿਲੋ ਦੁੱਧ ਤਿਆਰ ਆ ਬਾਈ।
ਕਿੰਨਾ ਕੁ ਬੋਲਾ ਤਿਆਰ ਆ ਇਸ ਟਾਈਮ? 20 ਕਿਲੋ ਤਿਆਰ ਆ। ਕਿੰਨਾ ਕੁ ਕੱਢ ਦੂਗੀ?
ਦੁੱਧ ਬਾਈ 24-25 ਦੇ ਵਗ ਜਾਊਗੀ।
24-25 ਦੇ। ਰੇਟ ਕੀ ਆ ਬਾਈ ਇਹਦਾ?
ਰੇਟ ਆ 85,000 ਆ ਬਾਈ,
ਕਿੰਨੇ ਦੀ ਛੱਡ ਦੋਗੇ?
70 ਦੀ ਦੇ ਦਾਂਗੇ ਬਾਈ।
70 ਦੀ। ਬੱਚਾ ਕੀ ਆ ਨਾਲ ਇਹਦੇ?
ਬੱਚਾ ਵੀ।
ਬੱਚਾ। ਆਪਣਾ ਨੰਬਰ ਬੋਲ ਦਿਓ ਬਾਈ।
98772 17943, 98772 17943।
ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ, ਖੋਲ ਕੇ ਤੋਰ ਦੇ ਬਾਈ ਗਾਂ ਥੋੜ੍ਹੀ ਜਿਹੀ।
ਮਾੜੀ ਤੋਰ ਜਾ।
ਦੋਸਤੋ, ਦੂਜੇ ਸੂਏ ਬੱਚੀ ਦੱਸਦਾ ਬਾਈ, ਕ੍ਰੋਸ ਦੇ ਵਿੱਚ ਆ ਤੇ ਬਾਕੀ ਗਰਮੀ ਚੱਲਣ ਵਾਲੇ ਜਾਨਵਰ ਨੇ ਦੋਸਤੋ।
ਕਾਂ ਝੋਟੀ ਆ। ਗਰਮੀ ਜਮੇ ਨਹੀਂ ਮੰਨਦੀ ਵੀਰੇ, ਮੈਂ ਹੀ ਆ ਜਮੀ, ਥੋੜਾ ਘਰ ਦਾ ਕਰਦੀ ਆ।
ਹਾਂਜੀ, ਬਾਈ ਕਹਿੰਦਾ ਗਰਮੀ ਵਗੈਰਾ ਬਿਲਕੁਲ ਨਹੀਂ ਮੰਨਦੀ, ਥੋੜਾ ਜਿਹਾ ਡਰਦੇ ਨੇ ਜਾਨਵਰ ਕਈ ਵਾਰੀ ਮੰਡੀ ਮੁੰਡੀ ਪਹਿਲੀ ਵਾਰ ਆਏ ਹੁੰਦੇ ਆ। ਬੰਨ ਲਾ ਬਾਈ ਕਮਾ ਕੇ। ਤੇ ਬਾਕੀ ਦੋਸਤੋ ਨੰਬਰ ਮੈਂ ਲਾ ਦੂੰਗਾ ਬਾਈ ਦਾ ਸਕਰੀਨ ਤੇ, ਜਿਹਨੂੰ ਵੀ ਗਾਂ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ ਦੋਸਤੋ। ਬਹੁਤ ਵੱਡੇ ਹਵਾਨੇ ਦੀ ਗਾਂ ਹੈ। ਬਾਕੀ ਥਣ ਦਿਖਾ ਦੇਣਾ, ਚਾਰੋਂ ਥਣ ਪੂਰੀ ਦੂਰੀ ਤੇ ਲੱਗੇ ਨੇ ਦੋਸਤੋ। ਬਾਕੀ ਮੇਨ ਗੱਲ ਹੁੰਦੀ ਆ ਦੋਸਤੋ, ਗਰਮੀ ਜ਼ਿਆਦਾ ਪੈਂਦੀ ਆ, ਪਿਓਰ HF ਨੇ ਜਿਹੜੀਆਂ ਗਰਮੀ ਸੰਭਾਲਣੀਆਂ ਬਹੁਤ ਔਖੀਆਂ ਨੇ।
ਸਾਹੀਵਾਲ ਚ ਹੀ ਆ।
ਇਹ ਗਾਂ ਜਿਹੜੀ ਸਾਹੀਵਾਲ ਕ੍ਰਾਸ ਦੇ ਵਿੱਚ ਆ ਬਾਈ ਕਹਿੰਦਾ, ਤੇ ਬਾਕੀ ਇਹਦੀ ਮੇਰਾ ਖਿਆਲ ਹੈ ਫੈਟ ਪਰਸੈਂਟੇਜ ਵੀ ਜ਼ਿਆਦਾ ਹੋਊਗੀ। ਤੇ ਬਾਕੀ ਦੋਸਤੋ ਇਹ ਗਾਵਾਂ ਗਰਮੀ ਬਹੁਤ ਘੱਟ ਮਨਾਉਂਦੀਆਂ ਨੇ।
ਰੰਗ ਦੀ ਐਖੜ ਨਹੀਂ ਲੱਗੀ ਬਈ।
ਅੱਛਾ, ਏਕੜ ਨਹੀਂ ਲਾਇਆ ਬਾਈ, ਚੋ ਕੇ ਲਿਆਂਦੀ ਹੋਈ ਆ।
ਨਾ ਨਾ ਨਾ, ਚੋ ਕੇ ਲਿਆਂਦੀ ਹੋਈ ਆ।
ਠੀਕ ਆ ਜੀ। ਆਹ ਝੋਟੀ ਬਾਰੇ ਦੱਸ ਦਿਓ ਬਾਈ, ਕਿਹੜੀ ਝੋਟੀ ਆ ਆਪਣੀ?
ਇੱਕ ਆ ਮੈਂ ਬਈ।
ਆਹ ਝੋਟੀ ਦੇਖ ਸਕਦੇ ਹੋ।
ਆ ਪਹਿਲਣਾ ਝੋਟੀ, ਆ ਪਹਿਲਣਾ ਝੋਟੀ ਦੋ ਦੰਦ ਆ।
ਕਿਹੜੀ? ਆਹਾ ਆਹਾ, ਦੂਜੇ ਸੂਏ ਵੀ ਦੰਦਾਂ ਜੀ ਆ,
ਹਾਂ, ਇਹ ਦੂਜੇ ਸੂਏ ਆ ਬਾਈ। ਹੈਂ, ਇਹ 6 ਦੰਦ ਆ ਬਾਈ। ਆਹ ਭਲੂਣਾ ਕੱਟੀ ਦੇਖ
6 ਦੰਦ। ਠੀਕ ਹੈ, ਇਹਨੂੰ ਫਿਰ ਦਿਖਾ ਦਿੰਦਾ। ਆਹ ਦੂਸਰੇ ਸੂਏ ਝੋਟੀ ਆ ਦੋਸਤੋ, ਮੁੱਠੀ ਚਬਾਈ ਵਾਲੇ ਲੱਗੇ ਨੇ, ਨਿੱਕੇ ਥਣ, ਚਾਰੋਂ ਥਣ ਨਿਖੜਵੇਂ ਲੱਗੇ ਨੇ ਪੂਰੀ ਦੂਰੀ ਤੇ।
ਤੋਰੀਆਂ ਵੀ ਮੈਂ
ਦੂਜੇ ਸੂਏ ਝੋਟੀ ਦੱਸੀ ਆ ਬਾਈ ਨੇ ਤੇ ਮੂੰਹੋਂ 6 ਦੰਦ ਆ ਦੋਸਤੋ।
15 ਕਿਲੋ ਦੁੱਧ ਆ।
ਦਰਮਿਆਨੇ ਕੱਦ ਕਾਠ ਚ ਚੌੜੇ ਢਾਂਚੇ ਦੀ ਆ, ਜਾਨ ਵਾਲੀ ਝੋਟੀ ਆ। ਬਾਕੀ ਹਵਾਨਾ ਜਿਹੜਾ ਹਵਾਨਾ ਬਾਕਮਾਲ ਆ ਦੋਸਤੋ, ਥਣ ਪੂਰੀ ਦੂਰੀ ਤੇ ਲੱਗੇ ਨੇ ਆਪਸ ਦੇ ਵਿੱਚ ਚਾਰੇ ਥਣ। ਤੇ ਬਾਕੀ ਡਿਟੇਲ ਸਾਰੀ ਆਪਾਂ ਬਾਈ ਨੂੰ ਪੁੱਛ ਲਾਂਗੇ ਤੇ ਨੰਬਰ ਬਾਈ ਹੋਰਾਂ ਦਾ ਲਾ ਦਾਂਗੇ ਸਕਰੀਨ ਤੇ ਦੋਸਤੋ, ਜਿਹਨੂੰ ਵੀ ਝੋਟੀ ਪਸੰਦ ਆਊਗੀ ਨੇੜ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਸਕਦੇ ਹੋ। ਇੱਧਰ ਤੋਂ ਮੈਂ ਹਵਾਨਾ ਦਿਖਾ ਦੇਣਾ ਇੱਕ ਵਾਰੀ।
ਆਪਣੇ
ਹਵਾਨਾ ਦੇਖ ਸਕਦੇ ਹੋ ਦੋਸਤੋ ਝੋਟੀ ਦਾ, ਦੂਜੇ ਸੂਏ ਮੂੰਹੋਂ 6 ਦੰਦ ਦੱਸਦਾ ਬਾਈ। ਅੱਕੇ ਬਾਈ ਨੂੰ ਪੁੱਛ ਲਾਂਗੇ ਆਪਾਂ। ਚਾਰੋਂ ਥਣ ਪੂਰੀ ਦੂਰੀ ਤੇ ਲੱਗੇ ਨੇ ਤੇ ਨਾੜਾਂ ਨੂੜਾਂ ਹਵਾਨੇ ਤੇ ਬਹੁਤ ਜ਼ਿਆਦੇ ਨੇ। ਬਾਕੀ ਡਿਟੇਲ ਇੱਧਰ ਤੋਂ ਹਵਾਨਾ ਦੇਖ ਲਓ ਦੋਸਤੋ, ਬਾਕੀ ਡਿਟੇਲ ਇਹਦੀ ਆਪਾਂ ਬਾਈ ਨੂੰ ਪੁੱਛ ਲਾਂਗੇ। ਬਾਈ ਇਹਦੀ ਡਿਟੇਲ ਦੱਸ ਦੇ ਕੀ ਆ।
ਵੀਰੇ ਦੂਜੇ ਸੂਏ ਆ ਤੇ 15 ਕਿਲੋ ਦੁੱਧ ਆ ਨੈਟ ਇਸ ਵੇਲੇ ਤਿਆਰ ਆ।
ਠੀਕ ਆ ਜੀ, ਇਸ ਟਾਈਮ ਤਿਆਰ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂ, 8 ਦਿਨ ਹੋ ਗਏ ਵੀਰੇ ਸੂਏ।
8 ਦਿਨ। ਕਿੰਨੇ ਕੁ ਦੁੱਧ ਦੀ ਉਮੀਦ ਆ?
ਦੁੱਧ ਵੀਰੇ 16 ਕਿਲੋ ਦੇ।
16 ਕਿਲੋ। ਰੇਟ ਬਾਈ ਇਹਦਾ
ਰੇਟ ਬਾਈ ਇਹਦਾ 1.35 ਮੰਗਦੇ ਆ, 1.20 ਦੀ ਦੇ ਦਾਂ।
ਕਿੰਨੇ ਦੀ ਛੱਡ ਦੋਗੇ? ਇੱਕ ਵੀਹ ਦੀ। ਇਹ ਵੀ ਤੇਰੇ ਨੰਬਰ ਤੇ ਹੀ ਹੋ ਜੂ ਗੱਲ।
ਹਾਂ ਵੀਰੇ,
ਬੱਚਾ ਕੀ ਹੈ ਇਹਦੇ ਨਾਲ?
ਇਹਦੇ ਨਾਲ ਕੱਟੀ ਹੈ ਵੀਰੇ।
ਕੱਟੀ। ਆਹ ਝੋਟੀ ਵੀ ਆਪਣੀ ਆ।
ਇਹ ਵੀ ਬਾਈ ਆਪਣੀ ਆ।
ਆਹ ਝੋਟੀ ਦੋਸਤੋ ਪਹਿਲੇ ਸੂਏ ਆ। ਇੱਕ ਵਾਰੀ ਥਣ ਹਵਾਨਾ ਦੇਖ ਲਓ ਨੇੜੇ ਤੋਂ। ਬਾਕੀ ਚਾਰੋਂ ਥਣ ਦੋਸਤੋ ਪੂਰੇ ਗੈਪ ਤੇ ਲੱਗੇ ਨੇ, ਮੁੱਠੀ ਦੀ ਚਵਾਈ ਵਾਲੇ। ਮੂੰਹ ਮੱਥਾ ਦਿਖਾ ਦੇਣਾ ਝੋਟੀ ਦਾ, ਪੂਰੀ ਬਿਊਟੀ ਵਾਲੀ ਝੋਟੀ ਆ ਦੋਸਤੋ, ਸ਼ਕੀਨ ਝੋਟੀ ਆ ਪੂਰੀ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਬਾਕੀ ਕੱਦ ਕਾਠ ਬਹੁਤ ਜ਼ਿਆਦਾ ਆ ਝੋਟੀ ਦਾ ਦੋਸਤੋ। ਬਾਕੀ ਡਿਟੇਲ ਸਾਰੀ ਆਪਾਂ ਇਹਦੀ ਬਾਈ ਨੂੰ ਪੁੱਛ ਲਾਂਗੇ ਤੇ ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਲਾ ਲਾਂਗੇ। ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਸਕਦਾ। ਇੱਕ ਵਾਰ ਇੱਧਰ ਤੋਂ ਹਵਾਨਾ ਦਿਖਾ ਦੇਣਾ। ਥਣ ਦੋਸਤੋ ਬਾ ਕਮਾਲ ਦੂਰੀ ਤੇ ਲੱਗੇ ਨੇ। ਬਾਈ ਇਹ ਕਿੰਨਵੇਂ ਸੂਏ ਸੂਈ ਆ?
ਇਹ ਭਲੂਣ ਹੈ ਵੀਰੇ, ਪਹਿਲਾਂ।
ਪਹਿਲੇ ਸੂਏ, ਮੂੰਹੋਂ ਦੋ ਦੰਦ ਆ।
ਹਾਂ, ਦੋ ਦੰਦ ਆ ਵੀਰੇ। ਹਾਂ, ਇਹਨੂੰ ਬਾਈ 5-6 ਦਿਨ ਹੋ ਗਏ।
ਕਿੰਨੇ ਕੁ ਦਿਨ ਹੋ ਗਏ ਇਹਨੂੰ? 5-6 ਦਿਨ। ਇਹ ਥੱਲੇ ਕਿੰਨਾ ਕੁ ਬੋਲਾ ਤਿਆਰ ਆ?
12-13 ਲੀਟਰ ਦੁੱਧ ਤਿਆਰ ਆ।
12-13। ਬੱਚਾ ਕੀ ਆ ਬਾਈ ਇਹਦਾ?
ਇਹਦੇ ਕੱਟੀ ਆ ਬਾਈ।
ਇਹਦਾ ਰੇਟ ਕਿੰਨਾ,
ਇਹਦਾ ਰੇਟ 2 ਲੱਖ ਰੁਪਏ ਮੰਗਦੇ।
ਕਿੰਨੇ ਦੀ ਛੱਡ ਦੋਗੇ ਜੀ?
1.70 ਦੀ ਦੇ।
70 ਦੀ। ਆਪਣਾ ਨੰਬਰ ਬੋਲ ਦੇ ਇੱਕ ਵਾਰੀ ਫਿਰ,
98772 17943, 98772 17943।
ਇੱਕ ਵਾਰੀ ਫਿਰ ਬੋਲ ਦਿਓ।
ਦੇਖੀ
ਆ ਜਾਓ ਦੋਸਤੋ, ਬਾਕੀ ਨੰਬਰ ਬਾਈ ਹੋਰਾਂ ਦਾ ਮੈਂ ਲਾ ਦੂੰਗਾ ਸਕਰੀਨ ਤੇ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਤੇ ਬਾਕੀ ਆ ਜਾਓ ਅੱਗੇ ਚੱਲਦੇ ਹਾਂ, ਹੋਰ ਝੋਟੀਆਂ ਵੀ ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਮੰਡੀ ਦੇ ਦਰਸ਼ਨ ਸਾਰੀ ਦੇ। ਆਹ ਸੌਦਾ ਚੱਲ ਰਿਹਾ ਜੀ ਦੋਸਤੋ। ਮੰਡੀ ਬਹੁਤ ਖੁੱਲੀ ਜਗ੍ਹਾ 'ਚ ਭਰਦੀ ਆ। ਬਾਕੀ ਸ਼ੈੱਡਾਂ ਸ਼ੂਡਾਂ ਦਾ ਪ੍ਰਬੰਧ ਪੂਰਾ ਵਧੀਆ ਇੱਥੇ ਤੇ ਗਰਮੀ ਦੇ ਮੌਸਮ 'ਚ। ਬਾਕੀ ਤੁਹਾਨੂੰ ਹੋਰ ਯੂਨੀਕ ਜਿਹੇ ਜਾਨਵਰ ਦਿਖਾਉਣੇ ਆ ਅੱਗੇ ਚੱਲ ਕੇ। ਹਾਂ ਝੋਟੀ ਦੇਖ ਸਕਦੇ ਹੋ ਦੋਸਤੋ, ਪੂਰੀ ਸ਼ੌਕੀਨ ਝੋਟੀ ਆ। ਇੱਕ ਆ ਬੂਰੀ ਝੋਟੀ ਦਿਖਾਉਣਾ ਦੋਸਤੋ, ਇਹਦੀ ਹਜੇ ਚੱਲ ਰਹੀ ਆ ਤਿਆਰੀ, ਬਾਈ ਹੋਣੀ ਲੱਗ ਰਹੇ ਨੇ ਡੈਂਟਿੰਗ ਫੈਂਟਿੰਗ ਕਰਨ, ਨਵਾ ਨਮੂ ਰਹੇ ਨੇ। ਇਹਦੇ ਨਾਲ ਬੱਚਾ ਵੀ ਬੂਰਾ ਮੇਰਾ ਖਿਆਲ ਆ ਕੱਟੀ ਆ ਦੋਸਤੋ। ਹਵਾਨਾ ਦੇਖ ਲਓ ਦੋਸਤੋ ਝੋਟੀ ਦਾ। ਬਾਕੀ ਡਿਟੇਲ ਕੋਸ਼ਿਸ਼ ਕਰਾਂਗੇ ਬਾਈ ਨੂੰ ਪੁੱਛਣ ਦੀ। ਬਾਈ ਆਪਣੀ ਮੱਝ ਹੈ? ਬਾਈ ਜੀ ਨਾਮ ਕੀ ਆ? ਨਾਮ ਦੱਸੋ ਕੀ ਆ ਜੀ? ਬਾਬੂ ਹੋਰਾਂ ਦੀ।
ਬੰਟੀ।
ਕਿੱਥੇ ਤੋਂ ਆਏ ਨੇ?
ਬੰਟੀ ਹੋ ਬਸ।
ਦੋਸਤੋ, ਤੀਜੇ ਸੂਏ ਝੋਟੀ ਹੈ, 2,25,000 ਰੇਟ ਦੱਸਦਾ ਬਾਈ ਇਹਦਾ। ਤੇ ਬਾਕੀ ਆ ਜਾਓ ਅੱਗੇ ਕਰਾਉਣੇ ਆ ਦਰਸ਼ਨ ਤੁਹਾਨੂੰ, ਹੋਰ ਮੱਝਾਂ ਦੇ ਕੁਝ ਗਾਵਾਂ ਦੇ ਰੇਟ ਪੁੱਛਾਂਗੇ। ਆਜੋ ਦਿਖਾਉਣੇ ਆ ਤੁਹਾਨੂੰ ਦੋਸਤੋ ਇੱਕ ਪੂਰੀ ਸ਼ਕੀਨ ਬੱਛੀ, ਬਾਈ ਲੱਗ ਰਿਹਾ ਨਵਾਉਣ ਤੇ, ਪੁੱਛਦੇ ਆ ਬਾਈ ਤੋਂ ਡਿਟੇਲ ਇਹਦੀ। ਇੱਕ ਵਾਰੀ ਮੂੰਹ ਮੱਥਾ ਦਿਖਾ ਦੇਣਾ ਦੋਸਤੋ, ਘੋੜੀ ਵਰਗੀ ਹੈ, ਪੂਰੀ ਸ਼ਕੀਨ ਬੱਛੀ ਹੈ। ਤੇ ਬਾਕੀ ਡਿਟੇਲ ਇਹਦੀ ਬਾਈ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਬਾਈ ਸੂਣ ਵਾਲੀ ਏ?
ਹਾਂ, ਇੱਕ ਹਫ਼ਤਾ ਦਿਨ ਰਹਿੰਦਾ ਬਾਈ ਪੂਰੇ ਹੋਣ ਚ।
ਇੱਕ ਹਫ਼ਤਾ।
ਹਾਂ।
ਕਿਹੜੇ ਪਿੰਡ ਤੋਂ ਆਏ ਹੋ?
ਅਲੀ ਸ਼ੇਰ ਖੁਰਦ, ਜ਼ਿਲ੍ਹਾ ਮਾਨਸਾ।
ਵਪਾਰ ਦਾ ਹੀ ਕੰਮ ਹੈ?
ਨਹੀਂ ਨਹੀਂ, ਘਰ ਦੀ ਬੱਚੀ ਆ ਬਾਈ। ਹਾਂ, ਦੂਜੇ ਸੂਏ, ਪਹਿਲੇ ਸੂਏ 17 ਲੀਟਰ ਦੁੱਧ ਦਿੱਤਾ।
ਅੱਛਾ, ਘਰੇਲੂ ਏ ਆ। ਅੱਛਾ ਜੀ, ਇਸ ਵਾਰੀ ਕਿੰਨਾ ਕੱਢ ਦੂਗੀ?
ਹਾਂ, ਦੇ ਦੂ 20 ਦੇ ਨੇੜੇ ਹੀ।
20 ਦੇ ਨੇੜੇ। ਮੁੱਲ ਕੀ ਕਰਦੇ ਹੋ?
19 ਤਾਂ ਨਹੀਂ ਪੱਕਾ ਹੀ ਆ। 50,000 ਰੁਪਏ ਜੀ।
ਕਿੰਨੇ ਦੀ ਛੱਡ ਦੋਗੇ?
ਛੱਡਦਾ 46 47 ਦੀ।
ਆਪਣਾ ਨੰਬਰ ਬੋਲ ਦਿਓ ਬਾਈ।
62395 127 ਜੀ।
ਹਾਂਜੀ, ਪੂਰਾ 127।
ਹਾਂ ਜੀ, ਠੀਕ ਹੈ ਜੀ, ਧੰਨਵਾਦ।
ਠੀਕ ਆ ਬਾਈ ਜੀ। ਆ ਬੱਛੀ ਇੱਕ ਵਾਰੀ ਫੇਰ ਦਿਖਾ ਦੇਣਾ ਦੋਸਤੋ ਇੱਧਰ ਤੋਂ। 45-46 ਹਜ਼ਾਰ ਦੀ ਬਾਈ ਕਹਿੰਦਾ ਛੱਡ ਦਾਂਗੇ। ਕਿੰਨੇ ਦੂਜੇ ਸੂਏ ਸੂਗੀ?
ਹਾਂ, ਦੂਜਾ ਜੀ।
ਦੂਜੇ ਸੂਏ ਸੂਣਾ ਬਾਈ ਕਹਿੰਦਾ, ਪਹਿਲੇ ਸੂਏ ਦਾ 16-17 ਦਾ ਰਿਕਾਰਡ ਆ ਦੋਸਤੋ। ਵਾਕਈ ਬੱਛੀ ਹੈਗੀ ਆ, ਸ਼ਕੀਨ ਬਹੁਤ ਆ ਬੱਛੀ। ਤੇ ਬਾਕੀ ਹਲੇ ਤਿਆਰੀ ਕਰੂਗੀ ਬੱਛੀ, ਹਫਤਾ 10 ਦਿਨ ਲੈਂਦੀ ਆ ਸੂਣ ਚ। ਆ ਸਾਡਾ ਆੜੀ ਇੱਕ ਵਪਾਰੀ ਫਿਰਦਾ ਸੌਦਾ ਕਰਦਾ। ਕਿਵੇਂ ਆ?
ਵਧੀਆ ਸੀ। ਮੇਰੀ ਨਾ ਬਣਾ, ਮੇਰਾ ਆਪਦਾ ਚੈਨਲ ਆ, ਮੇਰੀ ਨਾ ਬਣਾਈ।
ਹਾਂ, ਕੀ ਕਹਿੰਦਾ ਹੈ? ਅੱਛਾ,
ਹੈਵਨ ਡੇਅਰੀ ਫਾਰਮ ਮੇਰਾ।
ਆ ਤੁਹਾਨੂੰ ਇੱਕ ਦਲਾਲ ਨੂੰ ਮਿਲਿਆਉਣਾ ਜਿਹੜਾ ਆਪਾਂ ਨੂੰ ਮਾਨਸਾ ਮੰਡੀ ਦੇ ਮਿਲਦਾ ਹੁੰਦਾ ਹੈ। ਇੱਕ 2,25,000 ਵਾਲਾ ਦੋਸਤੋ ਜਿਹੜਾ ਆਪਾਂ ਲੈਬ ਸੌਦਾ ਪਿਆ ਸੀ, ਉਹ ਆ ਬਾਈ ਨਹੀਂ ਕਰਾਇਆ ਸੀਗਾ, ਬਾਈ ਇਹ ਸੀਗਾ ਉਹ ਸੌਦੇ 'ਚ। ਪਛਾਣ ਲਿਓ ਮਾੜਾ ਜਿਹਾ ਬਾਈ ਨੂੰ। ਤੇ ਬਾਕੀ ਦਲਾਲੀ ਦਾ ਹੀ ਕੰਮ ਆ, ਬਾਈ ਘੈਂਟ ਕੰਮ ਕਰਦਾ। ਨੰਬਰ ਬੋਲੀ ਤੇਰਾ।
ਨੰਬਰ ਜੀ 85448 86042।
ਬਾਕੀ ਦੋਸਤੋ ਬਾਹਰ ਤੋਂ ਜਿਹੜੇ ਬਾਇਰ ਆਉਂਦੇ ਨੇ ਬਾਈ ਨਾਲ ਕਨੈਕਟ ਕਰ ਸਕਦੇ ਨੇ, ਬਾਈ ਬਾਹਰ ਦੇ ਬਾਇਰਾਂ ਨੂੰ ਮਾਲ ਬਹੁਤ ਪਾ ਦਿੰਦਾ। ਜਿਹੜੀ ਵੀਡੀਓ ਬਣਾਉਂਦੇ ਆ ਦੋਸਤੋ। ਆਹ ਬਾਈ ਹੋਰਾਂ ਦਾ ਵੀ ਮੰਡੀ 'ਚ ਚੰਗਾ ਸਹਿਯੋਗ ਹੁੰਦਾ ਤੇ ਮੱਝਾਂ ਨੂੰ ਪਾਣੀ ਪੂਣੀ ਪਿਲਾਉਂਦੇ ਆ ਵਿਚਾਰੇ ਲਿਜਾ ਕੇ। ਕਿੱਥੇ ਦਾ ਕੰਮ ਸਿਸਟਮ ਤੁਹਾਡਾ? ਕਿੱਥੋਂ ਲਿਆਂਦਾ? ਕਿੰਨੇ ਰੁਪਈਆਂ ਦੀ ਪਾਉਣਾ ਇੱਕ?
50।
50 ਦੀ ਇੱਕ। ਕਿੰਨੇ ਜਾਣੇ ਹੁੰਦੇ ਇੱਕ ਮੰਡੀ 'ਚ?
13 ਜਾਣੇ।
ਹਰੇਕ ਮੰਡੀ ਜਾਣਾ ਹੈ?
ਹਾਂ।
ਕਿੰਨੇ ਪੈਸੇ ਮਿਲ ਜਾਂਦੇ ਨੇ
500।
ਆਥਣ ਤੱਕ? ਤੁਹਾਨੂੰ ਦਿਹਾੜੀ ਤੇ ਲੈ ਕੇ ਆਉਂਦਾ ਕੋਈ ਠੇਕੇਦਾਰ ਲੈ ਕੇ ਆਉਂਦਾ ਸਾਰਿਆਂ ਨੂੰ? ਠੀਕ ਹੈ, ਚੱਲ ਜਾ ਕਰ ਲੈ ਕੰਮ। ਆ ਮਸ਼ਕ ਹੁੰਦੀ ਆ ਦੋਸਤੋ ਬਾਈ ਹੋਰਾਂ ਕੋਲੇ।
ਇੱਥੇ ਦਿਖਾਉਣਾ ਤੁਹਾਨੂੰ ਇਕੱਠੀਆਂ ਬੰਦੀਆਂ ਹੋਈਆਂ। ਆਹ ਸ਼ੈੱਡ 'ਚ, ਪੁਰਾਣਾ ਸ਼ੈੱਡ ਆ ਮੇਰਾ ਖਿਆਲ ਹੈ ਲੱਕੜ ਦਾ ਦੋਸਤੋ, ਨੀਚੇ ਤੋਂ ਉੱਪਰ ਲੋਹਾ ਲੱਗਿਆ। ਮੇਰੇ ਹਿਸਾਬ ਨਾਲ ਕਾਫੀ ਸਾਲ ਪੁਰਾਣਾ ਹੋਣਾ, ਬਹੁਤ ਜ਼ਿਆਦਾ ਪੁਰਾਣਾ ਹੋਣਾ। ਇਹਦੀ ਸ਼ੇਪ ਦੇਖ ਸਕਦੇ ਹੋ, ਜਿੱਦਾਂ ਵਿਦੇਸ਼ਾਂ ਦੇ ਵਿੱਚ ਘਰ ਵਗੈਰਾ ਬਣਾਏ ਹੁੰਦੇ ਨੇ, ਉਸ ਸ਼ੇਪ ਦਾ ਇਹ। ਇਹ ਧਨੌਲਾ ਮੰਡੀ 'ਚ ਆ ਦੋਸਤੋ। ਬਾਕੀ ਇੱਥੇ ਗਾਵਾਂ ਹੀ ਗਾਵਾਂ ਖੜੀਆਂ ਇਹਦੇ ਥੱਲੇ ਛਾਂ 'ਚ। ਘੁਮਾਉਣੇ ਇੱਕ ਵਾਰੀ ਇਹਦੇ ਅੰਦਰ ਕੈਮਰਾ ਹਨਾ, ਤੁਹਾਨੂੰ ਦਿਖਾਉਣੇ ਆ ਗਾਵਾਂ ਸਾਰੀਆਂ। ਆਹ ਖੜੀ ਆ ਦੋਸਤੋ ਇੱਕ 2 ਨੰਬਰ ਦੇ ਸਾਹੀਵਾਲ, ਬਹੁਤ ਕਾਇਮ ਗਾਂ। ਤੇ ਬਾਕੀ ਇਹਦੀ ਕੋਸ਼ਿਸ਼ ਕਰਾਂਗੇ ਡਿਟੇਲ ਪੁੱਛਣ ਦੀ ਬਾਈ ਹੋਰਾਂ ਤੋਂ। ਬਾਈ, ਆਪਣੀ ਗਾਂ ਹੈ?
ਹਾਂਜੀ ਬਾਈ ਜੀ, ਆਪਣੀ ਜੀ।
ਬਾਈ ਜੀ, ਨਾਮ ਕੀ ਆ?
ਮੇਰਾ ਨਾਮ ਅਵਤਾਰ ਆ ਜੀ, ਢੱਲਵਾਂ ਪਿੰਡ ਆ।
ਹੈ ਵੀਰ ਜੀ, ਮੁੱਲ ਕੀ ਇਹਦਾ ਸਾਹੀਵਾਲ?
ਮੁੱਲ 45,000 ਆ ਜੀ।
ਢਿੱਲਵਾਂ ਤੋਂ ਆਏ ਬਾਈ? ਵਪਾਰ ਦੀ ਕੰਮ ਆ?
ਹਾਂ ਜੀ, ਢੱਲਵਾਂ ਤੋਂ ਆ ਜੀ। ਹਾਂ ਜੀ।
ਵਪਾਰ ਦਾ ਹੀ ਕੰਮ ਆ?
ਨਹੀਂ ਜੀ ਨਹੀਂ, ਘਰ ਦੀ ਗਾਂ ਜੀ।
ਅੱਛਾ, ਕਿੰਨਵੇਂ ਸੂਏ ਸੂਈ ਆ ਇਹ?
ਇਹ ਦੂਜੇ ਸੂਏ ਸੂਈ ਆ ਜੀ।
ਕਿੰਨੇ ਕੁ ਦਿਨ ਹੋ ਗਏ?
3 ਦਿਨ ਹੋਏ ਜੀ।
ਕਿੰਨਾ ਕੁ ਬੋਲਾ ਇਸ ਟਾਈਮ?
ਇਸ ਟਾਈਮ ਹੈਗਾ ਜੀ 12 ਲੀਟਰ ਹੈਗਾ ਤਿਆਰ ਆ ਜੀ।
12 ਤਿਆਰ। ਬੱਚਾ ਕੀ ਆ ਬਾਈ ਨਾਲ ਇਹਦੇ?
ਬੱਸਾ ਜੀ ਇਹਦੇ ਮਗਰ।
ਬੱਚਾ। ਰੇਟ ਕਿੰਨਾ ਕਰਦੇ ਇਹਦਾ?
ਰੇਟ 45,000 ਆ ਜੀ।
ਕਿੰਨੇ ਦੀ ਛੱਡ ਦੋਗੇ?
40 ਚੂਲੀ ਛੱਡ ਦਾਂਗੇ ਜੀ।
40,000 ਦੀ। ਆਪਣਾ ਨੰਬਰ ਬੋਲ ਦੇ ਬਾਈ।
98723 88449।
ਹਾਂਜੀ। ਇੱਕ ਵਾਰੀ ਫਿਰ ਬੋਲ ਦਿਓ।
98723 88449।
ਦੋਸਤੋ, ਦੂਜੇ ਸੂਏ ਆ ਬੱਚੀ, ਸਾਹੀਵਾਲ ਸੂਈ ਹੋਈ। ਇੱਧਰ ਤੋਂ ਮੂੰਹ ਮੱਥਾ ਦਿਖਾ ਦੇਣਾ।
ਘਰ ਦੀ ਹੈ ਜੀ, ਬਹੁਤ ਚੰਗੀ ਹੈ।
ਬਾਈ ਕਹਿੰਦਾ ਘਰ ਦਾ ਹੀ ਕੰਮ ਆ ਆਪਣਾ, ਸਾਊ ਸੁਸੀਲ ਹੈ ਬੱਚੀ, ਪਿਓਰ ਸਾਹੀਵਾਲ ਚ ਹੀ ਆ ਦੋਸਤੋ, ਦਰਮਿਆਨੇ ਕੱਦ ਕਾਠ ਚ ਆ ਬਿਲਕੁਲ। ਆ ਝਾਲਰ ਦੇਖ ਸਕਦੇ ਹੋ ਜਿਹੜੀ ਇਹਦੀ ਪਿਓਰਟੀ ਦੀ ਨਿਸ਼ਾਨੀ ਦਿੰਦੀ ਆ।
ਆ ਤੋਰੀ ਯਾਰ ਤੋਤੀ ਧਰ ਦੇ।
ਤੇ ਬਾਕੀ ਜਦੋਂ ਹੁਣ ਤੋਰੂਗਾ ਬਾਈ ਬਾਹਰ ਨੂੰ, ਤੁਹਾਨੂੰ ਦਿਖਾ ਦਾਂਗੇ ਦੋਸਤੋ।
ਇੱਧਰ ਇੱਧਰ ਨੂੰ ਲੈ ਕਰ, ਇੱਧਰ ਨੂੰ ਐ ਕੱਢ ਲਾ।
ਹਵਾਨਾ ਬਹੁਤ ਆ ਦੋਸਤੋ, ਥਣ ਥਣ ਪੂਰਾ ਸੋਹਣਾ ਲੱਗਿਆ ਬੱਚੀ ਦੇ। ਥੋੜਾ ਜਿਹਾ ਭੀੜ ਭੜੱਕੇ ਦੀ ਸਿਸਟਮ ਆ, ਤੁਹਾਨੂੰ ਇੱਥੇ ਵੀ ਦਿਖਾ ਦੇਣਾ ਮੈਂ ਗਾਵਾਂ। ਬਾਕੀ ਭੀੜ ਲੱਗੀ ਪਈ ਆ ਸ਼ੌਂਕ ਕਰਕੇ ਉਰੇ ਹੋਰ ਗਾਵਾਂ ਵੀ ਦਿਖਾਉਣਾ ਮੈਂ ਇੱਧਰ ਦੀ ਜਾ ਕੇ ਤੁਹਾਨੂੰ, ਤੇ ਫਿਰ ਆਪਾਂ ਇੱਥੇ ਦੀ ਬਲੌਗ ਕਰਾਂਗੇ ਖਤਮ। ਉਸ ਤੋਂ ਬਾਅਦ ਪਰਸਨਲ ਵੀਡੀਓ ਬਣਾਵਾਂਗੇ ਇੱਕ ਇੱਕ ਦੋ ਦੋ ਜਾਨਵਰਾਂ ਦੀ। ਇਹ ਬਲੌਗ ਆਪਾਂ ਇੱਥੇ ਹੀ ਖਤਮ ਕਰ ਦਾਂਗੇ। ਬਾਕੀ ਦੋਸਤੋ, ਇਹ ਸ਼ੈੱਡ ਆ ਜਿਹੜਾ ਠੰਡਾ ਬਹੁਤ ਆ, ਕਿਉਂਕਿ ਪੁਰਾਣੇ ਟਾਈਮ ਦਾ ਬਣਿਆ ਹੋਇਆ, ਲੱਕੜ ਲੁੱਕੜ ਇਹਦੇ ਥੱਲੇ ਲੱਗੀ ਹੋਈ ਆ, ਕਾਫੀ ਪੁਰਾਣਾ ਹੋਊਗਾ ਮੇਰੇ ਹਿਸਾਬ ਨਾਲ। ਤੇ ਬਾਕੀ ਦੋਸਤੋ, ਅੱਜ ਦਾ ਬਲੌਗ ਆ ਜਿਹੜਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਤੇ ਬਾਕੀ ਹੁਣ ਪਰਸਨਲ ਵੀਡੀਓ ਬਣਾਵਾਂਗੇ ਇੱਕ ਇੱਕ ਦੋ ਦੋ ਜਾਨਵਰਾਂ ਦੀ। ਅੱਜ ਦੇ ਬਲੌਗ 'ਚ ਆਪਾਂ ਧਨੌਲਾ ਮੰਡੀ ਪਹੁੰਚੇ ਹੋਏ ਤੇ ਸਾਰੀ ਤਕਰੀਬਨ ਮੰਡੀ ਦਾ ਤੁਹਾਨੂੰ ਗੇੜਾ ਦਵਾਤਾ ਤੇ।